ਪੰਜਾਬ ਜਦੋਂ ਵੀ ਕਿਸੇ ਪੰਜਾਬ ਤੇ ਪੀੜ ਪਈ ਹੈ, ਉਹ ਚਾਹੇ ਕੋਈ ਵੀ ਵਰਗ ਹੋਵੇ, ਤਾਂ ਹਮੇਸ਼ਾ ਪੰਜਾਬ ਦੇ ਲੋਕ ਹੀ ਪੰਜਾਬ ਦੇ ਲੋਕਾਂ ਨਾਲ ਖੜੇ ਆ।
ਮੁਰਗੀ ਦਾ ਕੀ ਯਾਰ, ਤੂੰ ਮੁਰਗੀ ਛੱਡ, ਮੁਰਗੀ ਤਾਂ ਬਹੁਤ ਛੋਟੀ ਚੀਜ਼ ਆ। ਸਾਡੀਆਂ ਫਸਲਾਂ ਤਬਾਹ ਹੋ ਗਈਆਂ, ਸਾਡੀਆਂ ਕੀਮਤੀ ਜਾਨਾਂ ਚਲੀਆਂ ਗਈਆਂ। ਭਗਵੰਤ ਮਾਨਾ, ਉਹਨਾਂ ਦਾ ਮੁਆਵਜ਼ਾ ਤੂੰ ਦੱਸ ਕਿੱਥੇ ਦਿੱਤਾ?
ਇਹ ਤਾਂ ਇਹਨਾਂ ਦਾ ਹੀ ਕਹਾਵਤ ਹੀ ਬਣਾਈ ਹੈ ਨਾ, ਕਿਸੇ ਨੇ ਕੁਰਸੀ ਤੇ ਕਦੋਂ ਬਹਿ ਜਾਂਦਾ ਹੈ। ਕੁਲਤਾਰ ਸਿੰਘ ਸੰਧਵਾਂ ਸਾਡੇ ਧਰਨੇ ਦੇ ਵਿੱਚ ਆਪ ਬਹਿੰਦਾ ਰਿਹਾ। ਇੱਥੇ ਟੀ ਪੁਆਇੰਟ ਦੀਆਂ ਸਾਡੇ ਕੋਲ ਇਹਦੀਆਂ ਵੀਡੀਓ ਹੈਗੀਆਂ ਬੈਠੇ ਦੀਆਂ 19 ਦੀਆਂ। ਕਾਲਾ ਪਰਨਾ ਲੈ ਕੇ ਉੱਤੇ ਮੂੰਹ ਲਪੇਟ ਕੇ ਵੀ ਕਰੋਨਾ ਨਾ ਹੋ ਜੇ ਖਣੀ, ਤੇ ਝੰਡਾ ਵੀ ਕਾਲਾ ਲੈ ਕੇ ਤੇ ਸਾਡੇ ਵਿੱਚ ਬਹਿੰਦਾ ਰਿਹਾ। ਅੱਜ ਸਾਨੂੰ ਇਹ ਵਿਹਲੜ ਦੱਸਦਾ ਹੈ, ਕਿਤੇ ਕੁਛ ਦੱਸਦਾ।
ਜਿਹੜੇ ਆ ਡਲਾ ਤੋਂ ਡਲਾ ਹੋਤਾ ਭਾਈ, ਤੂੰ ਆਪ ਹੀ ਗਿਆ ਸੀਗਾ, ਉਹ ਸਾਡੇ ਕੋਲੇ ਤਿਆਰ ਹੀ ਆ, ਫਿਰ ਉਹ ਤਾਂ ਅਸੀਂ ਕਿਤੋਂ ਲੈਣ ਨਹੀਂ ਜਾਣਾਂਗੇ। ਪਿੰਡਾਂ ਦੇ ਵਿੱਚ ਤੁਸੀਂ ਆਉਣੇ ਆ ਵੋਟਾਂ ਮੰਗਣ, ਤੁਸੀਂ ਮੰਗਤੇ ਹੈਗੇ ਆ।
ਉਹ ਆ ਕੇ ਸਾਰਾ ਕੰਮ ਸਹੀ ਕਰ ਦੂਗਾ ਤੁਹਾਨੂੰ, ਪਰ ਵਿੱਚੋਂ ਕੁਛ ਨਿਕਲਦਾ ਹੀ ਨਹੀਂ, ਲੀਰਾਂ ਨਿਕਲਦੀਆਂ, ਕਦੋਂ ਖੁੱਦੋਂ ਵਾੜ ਜਾਂਦੀ ਹੈ ਜਮਾਂ, ਇੱਕ ਡੱਕਾ ਵੀ ਨਹੀਂ ਵਿੱਚੋਂ।
ਤੁਹਾਡੀਆਂ ਜਿਹੜੀਆਂ ਜੜਾਂ, ਜਿਹੜਾ ਸ਼ੰਭੂ ਖਨੌਰੀ ਬਾਰਡਰ ਚੱਲਦਾ ਸੀਗਾ, ਉਹਨੇ ਜਮਾਂ ਧੋ ਦੀਆਂ ਸਾਫ਼ ਕਰਤੀਆਂ, ਚਿੱਟੀਆਂ ਦੁੱਧ ਵਾਲੀਆਂ ਨਿਕਲ ਆਈਆਂ। ਹੁਣ ਤਾਂ ਬਸ ਫੜ ਕੇ ਐਂ ਕਰਨਾ ਅਸੀਂ।
ਸਾਨੂੰ 1200-1300 ਦਾ ਗੱਟਾ ਲਾਇਆ, ਪੂਰੇ ਰੇਟ ਡੀਏਪੀ ਲਾਈ ਹੈ, ਕੋਈ ਬਲੈਕ ਲਈ ਹੈ, ਅਸੀਂ ਲੈ ਕੇ ਚੱਲੇ ਹੜ੍ਹ ਪੀੜਤਾਂ ਲਈ।
ਪੰਜਾਬ ਤੇ ਆਫਤ ਆਈ, ਹੜ੍ਹ ਆਏ, ਨੁਕਸਾਨ ਹੋਇਆ। ਸਰਕਾਰ ਨੇ ਦਾਅਵੇ ਕੀਤੇ ਕਿ ਅਸੀਂ, ਜਿਹੜੀ ਸਰਕਾਰ ਦਾਅਵੇ ਕਰਦੀ ਸੀ ਕਿ ਮੁਰਗੀਆਂ ਤੱਕ ਦਾ ਮੁਆਵਜ਼ਾ ਦੇਵਾਂਗੇ, ਪਰ ਕਿਸਾਨ ਅੱਜ ਵੀ ਸਵਾਲ ਖੜੇ ਕਰ ਰਹੇ ਨੇ। ਉਹਨਾਂ ਲੋਕਾਂ ਦੀ ਪੰਜਾਬੀਆਂ ਨੇ ਸਾਰ ਲਈ, ਕਿਸਾਨਾਂ ਦੀ ਸਾਰ ਹੁਣ ਕਿਸਾਨ ਲੈ ਰਹੇ ਨੇ। ਲਗਾਤਾਰ ਸਮੱਗਰੀ ਉਹਨਾਂ ਤੱਕ ਜੋ ਵੀ ਚਾਹੀਦੀ ਹੈ, ਚਾਹੇ ਕਣਕ ਬੀਜਣੀ ਹੋਵੇ, ਕੋਈ ਵੀ ਚੀਜ਼ ਹੋਵੇ, ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਫਰੀਦਕੋਟ ਤੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, 600 ਦੇ ਕਰੀਬ ਕਰੀਬ ਗੱਟੇ ਕਣਕ ਦੇ ਅਤੇ 600 ਦੇ ਕਰੀਬ ਵੱਧ ਜਿਹੜੇ ਗੱਟੇ ਡੀਏਪੀ ਦੇ ਕਿਸਾਨ ਲੈ ਕੇ ਜਾ ਰਹੇ ਨੇ ਤੇ ਉੱਥੇ ਖੁਦ ਉੱਥੇ ਬਿਜਾਈ ਕਰਨਗੇ। ਗੱਲਬਾਤ ਕਰਾਂਗੇ। ਸਰਕਾਰ ਕਹਿੰਦੀ ਸੀ ਅਸੀਂ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਪਰ ਅੱਜ ਤੁਹਾਨੂੰ ਫੇਰ ਮਜਬੂਰਨ ਆਪ ਹੀ ਜਾਣਾ ਪੈ ਰਿਹਾ ਕਿਸਾਨਾਂ ਦੇ ਹੱਥ ਤੇ ਸਾਥ ਦੇਣ।
ਦੇਖੋ, ਕਹਿਣ ਤੇ ਕਰਨ ਦੇ ਵਿੱਚ ਬਹੁਤ ਅੰਤਰ ਹੁੰਦਾ। ਇੱਥੇ ਕਹਿਣ ਨੂੰ ਤਾਂ ਮੈਂ ਵੀ ਬਹੁਤ ਕੁਝ ਕਹਿ ਜਾਂਦਾ, ਜਦੋਂ ਕਰਨਾ ਪੈਂਦਾ ਪਤਾ ਉਦੋਂ ਲੱਗਦਾ। ਇਹੀ ਭਗਵੰਤ ਮਾਨ ਕਹਿੰਦੇ ਇੰਨੇ ਪੈਸੇ ਮੈਨਿੰਗ ਚ ਆਉਣਗੇ, ਇੰਨੇ ਪੈਸੇ ਇੱਧਰੋਂ ਆਉਣਗੇ, ਪੰਜਾਬ ਨੂੰ ਖੁਸ਼ਹਾਲ ਕਰ ਦੂੰਗਾ। ਕੁਦਰਤੀ ਆਫਤ ਤੇ ਗਰਦੌਰੀ ਬਾਅਦ ਚ ਹੋਊਗੀ, 20-20 ਹਜ਼ਾਰ ਰੁਪਈਆ ਤੁਹਾਡੇ ਖਾਤੇ 'ਚ ਪਹਿਲਾਂ ਆ ਜਾਊਗਾ, ਦੂਜਾ 18,000 38,000 ਰੁਪਈਆ ਕੁਦਰਤੀ ਆਫਤਾਂ ਆਉਣ ਤੇ ਮੁਆਵਜ਼ਾ ਪ੍ਰਤੀ ਏਕੜ ਦੇਵਾਂਗੇ ਅਸੀਂ। ਦਿੱਲੀ ਸਰਕਾਰ ਉੱਥੇ ਦੇ ਰਹੀ ਆ, ਪਰ ਜਦੋਂ ਗਰਾਊਂਡ ਲੈਵਲ ਦੀ ਹਕੀਕਤ ਵੇਖੀ ਦੀ ਆ ਤਾਂ ਕੁਝ ਹੋਰ ਹੀ ਨਿਕਲਦਾ। ਮੁਰਗੀ ਦਾ ਕੀ ਯਾਰ, ਤੂੰ ਮੁਰਗੀ ਛੱਡ, ਮੁਰਗੀ ਤਾਂ ਬਹੁਤ ਛੋਟੀ ਚੀਜ਼ ਆ। ਸਾਡੀਆਂ ਫਸਲਾਂ ਤਬਾਹ ਹੋ ਗਈਆਂ, ਸਾਡੀਆਂ ਕੀਮਤੀ ਜਾਨਾਂ ਚਲੀਆਂ ਗਈਆਂ। ਭਗਵੰਤ ਮਾਨਾ, ਉਹਨਾਂ ਦਾ ਮੁਆਵਜ਼ਾ ਤੂੰ ਦੱਸ ਕਿੱਥੇ ਦਿੱਤਾ? 5 ਏਕੜ ਦੇ ਇਕਾਈ ਨੂੰ ਮੰਨ ਕੇ ਤੂੰ ਮੁਆਵਜ਼ਾ ਦਿੱਤਾ। ਕੀ ਉਦੋਂ ਆ ਵੱਧ ਵਾਲਾ ਕਿਸਾਨ ਨਹੀਂਗਾ? ਕੀ ਉਹ ਸ਼ਾਹੂਕਾਰ ਆ? ਉਹਦਾ ਸਿਰ ਕਰਜ਼ਾ ਵੇਖ ਪਹਿਲਾਂ ਕਿੰਨਾ, ਰਿਕਾਰਡ ਤੇ ਚੈੱਕ ਕਰ ਲਿਆ ਕਰ ਪਹਿਲਾਂ, ਗੱਲ ਕਰਨ ਤੋਂ ਪਹਿਲਾਂ ਰਿਕਾਰਡ ਚੈੱਕ ਕਰ ਲਿਆ ਕਰ ਕੀ ਇਹ ਸਿਰ ਕਿੰਨਾ ਕਰਜ਼ਾ। ਜਿਹਨੇ ਜਿੰਨੇ ਵੱਧ ਦਾਣਾ ਪੈਦਾ ਕੀਤੇ ਆ, ਉਹਨਾਂ ਵੱਧ ਉਹਦੇ ਸਿਰ ਕਰਜ਼ਾ। ਇਹ ਭੁਲੇਖਾ ਕੱਢਦੇ ਕਿਤੇ ਬਈ ਉਹਦੇ ਕੋਲੇ 10 ਕਿੱਲੇ ਆ, 15 ਕਿੱਲੇ ਆ, 20 ਕਿੱਲੇ, ਤਾਂ ਉਹ ਸ਼ਾਹੂਕਾਰ ਹੋਊਗਾ। ਸ਼ਾਹੂਕਾਰ ਕੋਈ ਨਹੀਂ ਗਾ ਇੱਥੇ। ਸਾਨੂੰ ਦੱਬਿਆ ਕੁਚਲਿਆ ਤੇ ਗਿਆ ਇਹਨਾਂ ਸਰਕਾਰਾਂ ਦੇ ਪਲਾਨ ਦੇ ਤਹਿਤ ਇਹਨਾਂ ਨੇ ਪੰਜਾਬ ਨੂੰ। ਪੰਜਾਬ ਪਰ ਦਬਦਾ ਨਹੀਂਗਾ। 2027 ਨੇੜੇ ਆ, ਡਲਾ ਤੋਂ ਡਲਾ ਹੋਤਾ ਭਾਈ, ਤੂੰ ਆਪ ਹੀ ਗਿਆ ਸੀਗਾ, ਉਹ ਸਾਡੇ ਕੋਲੇ ਤਿਆਰ ਹੀ ਆ ਫਿਰ ਉਹ ਤਾਂ ਅਸੀਂ ਕਿਤੋਂ ਲੈਣ ਨਹੀਂ ਜਾਣਾਂਗੇ। ਪਿੰਡਾਂ ਦੇ ਵਿੱਚ ਤੁਸੀਂ ਆਉਣੇ ਆ ਵੋਟਾਂ ਮੰਗਣ, ਤੁਸੀਂ ਮੰਗਤੇ ਹੈਗੇ ਆ, ਉਹ ਸਾਨੂੰ ਪਤਾ ਹੀ ਆ। ਤਾਂ ਤੁਸੀਂ ਮੈਨੂੰ ਨਹੀਂ ਲੱਗਦਾ ਕਿ ਤੁਹਾਡੀਆਂ ਜਿਹੜੀਆਂ ਜੜ੍ਹਾਂ, ਜਿਹੜਾ ਸ਼ੰਭੂ ਖਨੌਰੀ ਬਾਰਡਰ ਚੱਲਦਾ ਸੀਗਾ, ਉਹਨੇ ਜਮਾਂ ਧੋ ਦੀਆਂ ਸਾਫ਼ ਕਰਤੀਆਂ, ਚਿੱਟੀਆਂ ਦੁੱਧ ਵਾਲੀਆਂ ਨਿਕਲ ਆਈਆਂ। ਹੁਣ ਤਾਂ ਬਸ ਫੜ ਕੇ ਐਂ ਕਰਨਾ ਅਸੀਂ। ਉਹ ਗੱਲ ਛੱਡ ਦੇਣ ਕਿ ਇੱਕ ਵੀ ਸ਼ੀਟ ਪ੍ਰਨੋਟ ਤੇ ਲੈ ਕੇ ਦੇ ਦਿੰਦਾ ਯਾਰ, ਹੋਰ ਦੱਸੋ ਸਪੀਕਰ ਸਾਹਿਬ ਨੂੰ ਲੈ ਕੇ ਦੇਵਾਂਗੇ, ਚੀਫ ਮਿਨਿਸਟਰ ਨੂੰ ਲੈ ਕੇ ਦੇਵਾਂ? ਪ੍ਰਨੋਟ ਤੇ ਲੈ ਦਿੰਦਾ, ਇੱਕ ਵੀ ਸ਼ੀਟ ਲੈ ਜਾਂਦਾ ਤੁਸੀਂ ਸਾਨੂੰ ਸਾਡੇ ਮੂੰਹ ਤੇ ਥੁੱਕ ਦਿਓ ਜੀ ਯਾਰ।
ਸੋ ਸਰਕਾਰਾਂ ਪ੍ਰਤੀ ਰੋਸ ਤਾਂ ਜ਼ਰੂਰ ਹੈਗਾ। ਹੁਣ ਗੱਲ ਕਰੀਏ, ਤੁਸੀਂ ਜਾ ਰਹੇ ਹੋ ਨਾ ਰਾਸ਼ਨ ਲੈ ਕੇ ਜਾਂ ਉੱਥੇ ਕਣਕ ਬੀਜ ਕੇ ਆਉਣੀ ਆ, ਪਰ ਤੁਹਾਡੀਆਂ ਫਸਲਾਂ ਖੁਦ ਆਪਣੀਆਂ ਬੀਜਣ ਵਾਲੀਆਂ, ਤੁਸੀਂ ਉਹਨਾਂ ਭਰਾਵਾਂ ਨਾਲ ਖੜ ਰਹੇ ਹੋ।
ਨਹੀਂ ਜੀ, ਇਹ ਤਾਂ ਵੇਖੋ, ਇਹ ਤਾਂ ਪੰਜਾਬ ਤੋਂ ਸ਼ੁਰੂ ਤੋਂ ਹੀ ਰਿਹਾ ਨਾ। ਪੰਜਾਬ ਜਦੋਂ ਵੀ ਕਿਸੇ ਪੰਜਾਬ ਤੇ ਪੀੜ ਪਈ ਆ, ਉਹ ਚਾਹੇ ਕੋਈ ਵੀ ਵਰਗ ਹੋਵੇ, ਤਾਂ ਹਮੇਸ਼ਾ ਪੰਜਾਬ ਦੇ ਲੋਕ ਹੀ ਪੰਜਾਬ ਦੇ ਲੋਕਾਂ ਨਾਲ ਖੜੇ ਆ। ਤੇ ਜੇ ਅੱਜ ਉਹਨਾਂ ਤੇ ਹੜ੍ਹਾਂ ਦੀ ਮਾਰ ਪਈ ਆ, ਚਾਹੇ ਉਹ ਸਰਕਾਰਾਂ ਵੱਲੋਂ ਮੇਨ ਮੇਡ ਸੀ ਵੀ ਜੋ ਹੜ੍ਹ ਲਿਆਂਦੇ ਗਏ ਆ, ਉਹਨਾਂ ਦਾ ਨੁਕਸਾਨ ਜੋ ਹੋਇਆ ਉਹਦੀ ਭਰਪਾਈ ਤਾਂ ਕਿਤੇ ਨਹੀਂ ਕੀਤੀ ਜਾ ਸਕਦੀ। ਉਹ ਲੋਕ ਆ ਜਿਹੜੇ ਉਹ ਘੱਟੋ ਘੱਟ 5-7 ਸਾਲ ਮਗਰ ਚਲੇ ਗਏ, ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ, ਜਾਨੀ ਨੁਕਸਾਨ ਹੋਇਆ, ਮਾਲੀ ਹੋਇਆ, ਉਹ ਉੱਠ ਤਾਂ ਨਹੀਂ ਸਕਦੇ। ਪਰ ਫੇਰ ਵੀ ਪੰਜਾਬ ਦੇ ਸਮੁੱਚੇ ਵਰਗ ਨੇ, ਚਾਹੇ ਉਹਦੇ ਚ ਐਨਜੀਓ ਹੋਣ, ਚਾਹੇ ਸਿੱਖ ਸੰਸਥਾਵਾਂ ਹੋਣ, ਚਾਹੇ ਕੋਈ ਜਿਹੜੀਆਂ ਚੱਲਦੀਆਂ, ਚਾਹੇ ਕਾਰ ਸੇਵਾ ਵਾਲੇ ਜਿਵੇਂ ਬਾਬੇ ਆ, ਆਪਾਂ ਸ਼ੁਰੂ ਤੋਂ ਵੇਖਿਆ ਪੰਜਾਬ ਦੇ ਲੋਕਾਂ ਨੇ ਹੀ ਉਹਨਾਂ ਲੋਕਾਂ ਦੀ ਬਾਂਹ ਫੜੀ ਆ ਤੇ ਸ਼ੁਰੂ ਤੋਂ ਲੈ ਕੇ ਹੁਣ ਤੀਕ ਵੀ ਉਹੀ ਮਦਦ ਕਰਦੇ ਆਏ ਆ। ਹੁਣ ਜਿਵੇਂ ਉਹਨਾਂ ਦੀ ਕਣਕ ਦੀ ਬਿਜਾਈ ਦਾ ਸੀਜ਼ਨ ਆ ਗਿਆ ਤੇ ਹੁਣ ਵੀ ਉੱਥੇ ਸੰਸਥਾਵਾਂ ਨੇ, ਚਾਹੇ ਜਥੇਬੰਦੀਆਂ ਨੇ, ਚਾਹੇ ਜੋ ਕੋਈ ਖਾਲਸਾ ਏਡ ਵਰਗੀਆਂ ਜਿਹੜੀਆਂ ਸੰਸਥਾਵਾਂ, ਉਹੀ ਕੰਮ ਕਰ ਰਹੀਆਂ। ਸਰਕਾਰ ਕਹਿਣ ਨੂੰ ਤਾਂ ਬਹੁਤ ਕੁਝ ਕਹਿ ਰਹੀ ਹੈ, ਪਰ ਗਰਾਊਂਡ ਤੇ ਕਿਤੇ ਵੀ ਨਜ਼ਰ ਨਹੀਂ ਆ ਰਹੀ। ਸਰਕਾਰ ਨੇ ਬੀਜ ਦਾ ਕਿਹਾ ਵੀ ਅਸੀਂ ਦੇਵਾਂਗੇ, ਪਰ ਸਾਨੂੰ ਨਹੀਂ ਲੱਗਦਾ ਵੀ ਸਰਕਾਰ ਨੇ ਕਿਤੇ ਬੀਜ ਵੀ ਪ੍ਰੋਵਾਈਡ ਕੀਤਾ, ਕਿਉਂਕਿ ਇਹ ਜੋ ਬਿਆਨਬਾਜ਼ੀ ਹੈ ਇਹ ਸਿਰਫ ਅਖਬਾਰਾਂ ਦੀਆਂ ਸੁਰਖੀਆਂ ਜਾਂ ਫਲੈਕਸਾਂ ਤੇ ਬਣ ਕੇ ਹੀ ਰਹਿ ਜਾਂਦੀ ਆ, ਉਦੋਂ ਥੱਲੇ ਗਰਾਊਂਡ ਤੇ ਕੁਝ ਵੀ ਨਹੀਂ ਜਾਂਦਾ ਇਹਨਾਂ ਚੀਜ਼ਾਂ ਚੋਂ ਨਿਕਲਦਾ। ਇਹ ਅਖੀਰੀ ਲੋਕ ਹੀ ਖੜਨਗੇ, ਲੋਕ ਉਹਨਾਂ ਦੀ ਬਾਂਹ ਫੜ ਰਹੇ ਤੇ ਲੋਕਾਂ ਨੇ ਹੀ ਉਹਨਾਂ ਨੂੰ ਇਹ ਕਣਕ ਬਿਜਾਈ ਵਿੱਚ ਸਿਰੇ ਲਾਉਣਾ।
ਸਰਕਾਰ ਦੇ ਕਈ ਨੁਮਾਇੰਦੇ ਕਹਿ ਦਿੰਦੇ ਸੀ ਇਹ ਵਿਹਲੜ ਹੈ, ਪਰ ਅੱਜ ਵਿਹਲੜ ਹੀ ਆਪਣੇ ਕਿਸਾਨ ਭਰਾਵਾਂ ਨਾਲ ਖੜ ਰਹੇ ਆ ਤੇ ਸਰਕਾਰ ਦਿਖਦੀ ਨਹੀਂ ਪਈ। ਤੇਜਾ ਸਿੰਘ ਜੀ, ਪਿਛਲੇ ਸਮੇਂ ਆਪਾਂ ਅਕਸਰ ਹੀ ਗੱਲ ਕਰਦੇ ਹਾਂ, ਸਪੀਕਰ ਸਾਹਿਬ ਦਾ ਬਿਆਨ ਸੀ, ਅਕਸਰ ਉਹ ਧਿਆਨ ਦੇ ਤੁਹਾਡੇ ਬਹਿੰਦੇ ਰਹੇ ਤੇ ਤੁਹਾਨੂੰ ਵੀ ਉਹਨਾਂ ਨੇ ਵਿਹਲੜ ਦੱਸ ਦਿੱਤਾ ਸੀ, ਪਰ ਅੱਜ ਤੁਸੀਂ ਆਪਣੇ ਭਰਾਵਾਂ ਨਾਲ ਹੀ ਖੜ ਰਹੇ ਹੋ ਤੇ ਸਰਕਾਰ ਮੇਰੇ ਹਿਸਾਬ ਨਾਲ ਤਰਨ ਤਾਰਨ ਬੀਜੀ ਹੈ।
ਜੱਗਾ ਜੀ, ਇਹ ਤਾਂ ਇਹਨਾਂ ਦਾ ਹੀ ਕਹਾਵਤ ਹੀ ਬਣਾਈ ਹੈ ਨਾ, ਕਿਸੇ ਨੇ ਕੁਰਸੀ ਤੇ ਕਦੋਂ ਬਹਿ ਜਾਂਦਾ ਹੈ। ਕੁਲਤਾਰ ਸਿੰਘ ਸੰਧਵਾਂ ਸਾਡੇ ਧਰਨੇ ਦੇ ਵਿੱਚ ਆਪ ਬਹਿੰਦਾ ਰਿਹਾ। ਇੱਥੇ ਟੀ ਪੁਆਇੰਟ ਦੀਆਂ ਸਾਡੇ ਕੋਲ ਇਹਦੀਆਂ ਵੀਡੀਓ ਹੈਗੀਆਂ ਬੈਠੇ ਦੀਆਂ 19 ਦੀਆਂ, ਕਾਲਾ ਪਰਨਾ ਲੈ ਕੇ ਉੱਤੇ ਮੂੰਹ ਲਵੇੜ ਕੇ ਵੀ ਕਰੋਨਾ ਨਾ ਹੋ ਜੇ ਖਣੀ, ਤੇ ਝੰਡਾ ਵੀ ਕਾਲਾ ਲੈ ਕੇ ਤੇ ਸਾਡੇ ਵਿੱਚ ਬਹਿੰਦਾ ਰਿਹਾ। ਅੱਜ ਸਾਨੂੰ ਇਹ ਵਿਹਲੜ ਦੱਸਦਾ ਹੈ, ਕਿਤੇ ਕੁਛ ਦੱਸਦਾ ਹੈ, ਕਿਵੇਂ ਭਗਵੰਤ ਮਾਨ ਆ ਸਟੇਟਾਂ ਦੇ ਦੇਈ ਜਾਂਦਾ ਬਿਆਨ, ਕਹਿਣ ਨੂੰ ਤਾਂ ਬਹੁਤ ਕੁਛ ਬਿਆਨ ਦੇਈ ਜਾਂਦਾ ਹੈ। ਲੱਗਦਾ ਵੀ ਇਹ ਸਾਰਾ ਕੁਛ ਅੱਜ ਹੀ ਕਰ ਦੂਗਾ ਭਗਵੰਤ ਮਾਨ, ਵੀ ਇਹ ਨਾ ਮੈਨੂੰ ਪਤਾ ਹੱਥ ਨੂੰ ਸਾਰਾ ਪ੍ਰਸ਼ਾਸਨ ਨੂੰ ਕਹਿ ਕਵਾ ਕੇ ਸਾਰਾ ਕੰਮ ਸਹੀ ਕਰ ਦੂਗਾ ਹੱਥ ਨੂੰ, ਪਰ ਵਿੱਚੋਂ ਕੁਛ ਨਿਕਲਦਾ ਹੀ ਨਹੀਂ, ਲੀਰਾਂ ਨਿਕਲਦੀਆਂ, ਕਦੋਂ ਖੁੱਦੋ ਵਾੜ ਜਾਂਦੀ ਹੈ ਜਮਾਂ, ਇੱਕ ਡੱਕਾ ਵੀ ਨਹੀਂ ਵਿੱਚੋਂ ਨਿਕਲਦਾ ਗਾ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੁਣ ਅੱਜ ਤੁਸੀਂ ਕਰ ਰਹੇ ਹੋ, ਇਹ ਸਰਕਾਰ ਨੂੰ ਕਰਨਾ ਚਾਹੀਦਾ? ਡੀਏਪੀ ਖਾਦ ਜਾਂ ਕਣਕ ਦੀ ਜਿਵੇਂ ਗੱਲ ਉਹਨੇ ਕਹੀ ਸੀਗੀ, ਇਹ ਸਰਕਾਰ ਨੂੰ ਖੁਦ ਕਰਨੀ ਚਾਹੀਦੀ ਸੀ?
ਤੁਸੀਂ ਉੱਥੋਂ ਦੀ ਤਾਂ ਗੱਲ ਛੱਡੋ ਵੀ ਮੁਫਤ ਦੇਣ ਦੀ, ਅਸੀਂ ਆਹ ਕਿਹੜੀ ਡੀਏਪੀ ਟਰਾਲੀਆਂ ਦੇ ਲੱਦੀ ਆ ਜਾਂ ਬੀਜ ਲੱਦੇ ਆ ਨਾ, ਇਹ ਵੀ ਅਸੀਂ ਨਾ ਮਸਾਂ ਲਈ ਇਹਨਾਂ ਤੋਂ, ਪੈਸੇ ਪਹਿਲਾਂ ਜਮ੍ਹਾਂ ਕਰਾਏ ਆ, ਪੈਸੇ ਨੂੰ ਚੀਜ਼ ਲੈਣੀ ਹੈ ਤੇ ਫਿਰ ਬਾਅਦ ਚ ਇਹਨਾਂ ਨੇ ਦਿੱਤੀ ਹੈ ਸਾਨੂੰ ਇੱਕ ਇੱਕ ਦਿਨ ਠਹਿਰ ਕੇ, ਉਹੀ ਸਾਨੂੰ 1200-1300 ਦਾ ਗੱਟਾ ਲਾਇਆ, ਪੂਰੇ ਰੇਟ ਡੀਏਪੀ ਲਾਈ ਹੈ, ਕੋਈ ਬਲੈਕ ਲਈ ਹੈ, ਅਸੀਂ ਲੈ ਕੇ ਚੱਲੇ ਹੜ੍ਹ ਪੀੜਤਾਂ ਲਈ। ਇਹਨਾਂ ਦੀ ਤਾਂ ਕੀ, ਉੱਥੋਂ ਦੀ ਤਾਂ ਦੇਣ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਇਹਨਾਂ ਦਾ ਸੋਚ ਲੈਣ, ਹਜੇ ਵੀ ਬਹੁਤ ਕੁਝ ਸੋਚਣ ਨੂੰ ਹੈਗਾ ਇਹਨਾਂ ਕੋਲੇ, ਜੇ ਸੋਚਣ ਤਾਂ ਵੀ ਜੇ ਜ਼ਿਮੀਂਦਾਰ ਮਰ ਗਿਆ ਨਾ ਜਾਂ ਕਿਸਾਨ ਮਰ ਗਿਆ ਤੇ ਇਹ ਪਹਿਲਾਂ ਮਰ ਜਾਣਗੇ ਇਹ।
ਸੋ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਇੱਥੋਂ ਰਵਾਨਾ ਹੋਣਾ ਹੈ। ਜਿਵੇਂ ਪਹਿਲਾਂ ਹੀ ਦੱਸਿਆ ਸੀ ਕਿ ਉੱਥੇ ਕਿਸਾਨਾਂ ਦੇ ਲਈ ਕਣਕ ਬੀਜ ਕੇ ਆਉਣੀ, 10 ਤੋਂ 10 ਦਿਨ ਲੱਗਣ, ਪਲੱਸ 7 ਦਿਨ ਲੱਗਣ, ਇੱਥੋਂ ਕਿਸਾਨ ਜਾਣਗੇ ਉੱਥੇ, ਉੱਥੇ ਬਿਜਾਈ ਕਰਨੀ। ਉਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰੋਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਤੇ ਦੂਜੇ ਪਾਸੇ ਕਿਤੇ ਨਾ ਕਿਤੇ ਸਰਕਾਰ ਜੋ ਦਾਅਵੇ ਕਰਦੀ ਹੈ ਕਿ ਉਹਨਾਂ ਵੱਲੋਂ ਮੁਆਵਜ਼ਾ ਦਿੱਤਾ ਜਾਵੇਗਾ ਜਾਂ ਹਰ ਇੱਕ ਨਾਲ ਖੜਿਆ ਜਾਵੇਗਾ, ਪਰ ਸਰਕਾਰ ਹੁਣ ਜਿਹੜੀ ਹੈਗੀ ਤਰਨ ਤਾਰਨ ਚੋਣਾਂ ਦੇ ਵਿੱਚ ਬਿਜ਼ੀ ਹੈ, ਪਰ ਕਿਸਾਨਾਂ ਦਾ ਕਹਿਣਾ ਕਿ ਅਸੀਂ ਆਪਦੇ ਭਰਾਵਾਂ ਨਾਲ ਖੜਾਂਗੇ। ਹਮੇਸ਼ਾ ਪੰਜਾਬੀ ਪੰਜਾਬੀ ਨਾਲ ਖੜਦਾ ਰਿਹਾ, ਜਿਹਦਾ ਸਬੂਤ ਇਸ ਵਾਰ ਵੀ ਦਿੱਤਾ ਜਾ ਰਿਹਾ।